ਸੀਆਈਏ ਸਟਾਫ 3 ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 2 ਕਿਲੋ 14 ਗ੍ਰਾਮ ਅਫੀਮ, 160 ਗ੍ਰਾਮ ਹੈਰੋਇਨ, 10,000 ਰੁਪਏ ਡਰੱਗ ਮਨੀ ਅਤੇ ਇੱਕ ਪਿਸਟਲ ਬਰਾਮਦ ਕੀਤਾ ਗਿਆ। ਇਸ ਸੰਬੰਧੀ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਸਿੰਘ ਨੇ ਪ੍ਰੈਸ ਵਾਰਤਾ ਦੌਰਾਨ ਜਾਣਕਾਰੀ ਸਾਂਝੀ ਕੀਤੀ।
ਇਹ ਮੈਂ ਦੱਸਣਾ ਚਾਹੁੰਦਾ, ਜਿਹੜੇ ਸੀਆਈਏ 2 ਇੰਚਾਰਜ ਰਵੀ ਕੁਮਾਰ, ਉਹਨਾਂ ਨੇ ਇੱਕ ਵਿਅਕਤੀ ਕਮਲਪ੍ਰੀਤ ਸਿੰਘ ਸਨ ਆਫ ਮਹਿੰਦਰ ਕੁਮਾਰ, ਈਸ਼ਵਰ ਨਗਰ ਦਾ ਹੈਗਾ, ਇਹਨੂੰ ਈਸ਼ਵਰ ਨਗਰ ਏਰੀਆ ਚੋਂ ਫੜਿਆ ਸੀਗਾ ਔਰ ਇਹਦੇ ਕੋਲ 160 ਗ੍ਰਾਮ ਹੈਰੋਇਨ ਮਿਲੀ ਸੀਗੀ ਔਰ ਬਾਅਦ ਵਿੱਚ ਪਿਸਟਲ ਵੀ ਰਿਕਵਰ ਕੀਤਾ ਇਹਦੇ ਕੋਲੋਂ ਔਰ 10,000 ਡਰੱਗ ਮਨੀ ਤਾਂ ਮਿਲੀ ਸੀ। ਔਰ ਇਹ ਜਿਹੜਾ ਦੋਸ਼ੀ ਹੈ, ਇਸ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਨੇ। ਇੱਕ ਐਨਡੀਪੀਐਸ ਦਾ ਵੀ ਮੁਕੱਦਮਾ ਦਰਜ ਹੈਗਾ। ਔਰ ਇਸੇ ਤਰ੍ਹਾਂ ਇੰਚਾਰਜ ਸੀਆਈਏ 3 ਸਾਡੇ ਬਲਵਿੰਦਰ ਸਿੰਘ, ਉਹਨਾਂ ਨੇ ਮਨਵਿੰਦਰ ਸਿੰਘ ਸਨ ਆਫ ਮਹਾਵੀਰ ਸਿੰਘ, ਥਾਂਦੇ ਪਿੰਡ ਦਾ ਹੈਗਾ, ਥਾਣਾ ਸਲਾਮਾਬਾਦ ਦਾ ਔਰ ਇਹਦੀ 26 ਸਾਲ ਦੇ ਕਰੀਬ ਉਮਰ ਹੈ ਔਰ ਇਹਦੇ ਕੋਲੋਂ 2 ਕਿਲੋ 14 ਗ੍ਰਾਮ ਅਫੀਮ ਫੜੀ ਹੈ। ਔਰ ਇਹ ਜਿਹੜਾ ਦੋਸ਼ੀ ਹੈਗਾ, ਕਰੀਬ 4 ਮਹੀਨੇ ਪਹਿਲਾਂ ਜੇਲ੍ਹ ਚੋਂ ਛੁੱਟ ਕੇ ਆਇਆ ਹੈਗਾ। ਪਹਿਲਾਂ ਵੀ ਇਹ ਅਫੀਮ ਦੇ ਕੇਸ 'ਚ ਹੀ ਅੰਦਰ ਸੀਗਾ। ਔਰ ਇਹ ਦੋਨੇ ਜਿਹੜੇ ਕੇਸਾਂ 'ਚ ਜਿਹੜੇ ਦੋਸ਼ੀ ਫੜੇ ਗਏ ਨੇ, ਬਹੁਤ ਵਧੀਆ ਅਚੀਵਮੈਂਟ ਮੈਂ ਇਹਨੂੰ ਸਮਝਦਾ ਹੈਗਾ।